ਹਾਂਜੀ, ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਾਡੇ ਜਿੰਨੇ ਇਲਾਕਾ ਨਿਵਾਸੀ, ਬਾਕੀ ਸਾਡੇ ਇੱਥੇ ਕੋਈ ਨੌਜਵਾਨ ਸਭਾ ਸੀ, ਸਾਡੇ ਜਿੰਨੇ ਅਸੀਂ ਵੀ ਚਲੋ ਵਿੱਚ ਆ, ਸਾਨੂੰ ਵੀ ਐਡਾ ਵੱਡੇ ਇਤਿਹਾਸ ਦਾ ਪਤਾ ਨਹੀਂ ਸੀ। ਸਾਨੂੰ ਬਜ਼ੁਰਗਾਂ ਨੇ ਦੱਸਿਆ ਜੋ ਜੋ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਸਾਹਿਬਜ਼ਾਦਿਆਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਤੇਗ ਬਹਾਦਰ ਨੇ, ਮਾਤਾ ਗੁਜਰ ਕੌਰ ਜੀ ਨੇ। ਇਸੇ ਇਹਨਾਂ ਦੇ ਸ਼ਹੀਦੀ ਦਿਹਾੜੇ ਜਿਹੜੇ ਸਾਹਿਬਜ਼ਾਦੇ ਵੱਡੇ ਬਾਬਾ ਫਤਿਹ ਸਿੰਘ, ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਫਤਿਹ ਸਿੰਘ ਤੇ ਜੁਝਾਰ ਸਿੰਘ, ਇਹਨਾਂ ਦੋਵਾਂ ਨੂੰ ਆਪਣੇ ਚਮਕੌਰ ਦੇ ਉੱਥੇ ਸ਼ਹੀਦ ਕੀਤਾ ਗਿਆ। ਦੋਵਾਂ ਨੂੰ ਸਰਹੰਦ ਦੀਆਂ ਨੀਹਾਂ ਦੇ ਵਿੱਚ ਸ਼ਹੀਦ ਕੀਤਾ ਗਿਆ। ਇਹਨਾਂ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਟੋਡਰ ਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਇਹਨਾਂ ਦੇ ਸੰਸਕਾਰ ਦੀ ਜਗ੍ਹਾ ਦਿੱਤੀ। ਇਹਨਾਂ ਨੂੰ ਮੋਤੀ ਮਹਿਰਾ ਜੀ ਨੇ ਦੁੱਧ ਪਿਆਇਆ, ਰਿਸ਼ਵਤ ਦੇ ਕੇ ਪੁਲਿਸ ਵਾਲਿਆਂ ਨੂੰ ਦੁੱਧ ਪਿਆਇਆ ਔਰ ਦੁੱਧ ਪਿਆਣ ਦੀ ਸਜ਼ਾ ਐਡੀ ਮਿਲੀ ਕਿ ਮੋਤੀ ਮਹਿਰੇ ਦੇ ਪਰਿਵਾਰ ਨੂੰ ਜਿਉਂਦੇ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਇਸੇ ਜੋ ਦੁੱਖ ਦੀ ਜਿਹੜੀ ਘੜੀ ਆ, ਇਹ ਦੇਖਦਿਆਂ ਹੋਇਆਂ ਜਿੰਨੇ ਇਲਾਕਾ ਨਿਵਾਸੀ ਨੇ ਉਹ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਅੱਗੇ ਦੱਸਣ ਵਾਸਤੇ ਇਹ ਜਿਹੜਾ ਪਹਿਲੀ ਵਾਰੀ ਉਪਰਾਲਾ ਕੀਤਾ ਹੈ, ਪਹਿਲਾ ਲੰਗਰ ਆ। ਪਿਛਲੀ ਵਾਰੀ ਚਾਹ ਪਕੌੜੇ ਦਾ ਸੀ, ਐਰਕਾਂ 3 ਦਿਨ ਬਾਅਦ ਦਾ ਲੰਗਰ ਜਿਹੜਾ ਆ ਸ਼ੁਰੂ ਕੀਤਾ ਆ।
ਲੰਗਰ ਕਿਹੜੀ ਜਗ੍ਹਾ ਲਾਇਆ ਜਾ ਰਿਹਾ?
ਇਹ ਲੰਗਰ ਜੀ ਬਾਜੜਾ ਕਲੋਨੀ ਪੈਂਦੀ ਹੈ ਜੀ, ਬਾਜੜਾ ਕਲੋਨੀ, ਇਹ ਆਪਣੇ ਕੈਲਾਸ਼ ਨਗਰ ਸਤਸੰਗ ਰੋਡ, ਠੀਕ ਹੈ ਜੀ। ਇਹ ਜਿਹੜਾ ਸਾਡੇ ਇੱਕ ਦਾ ਨਹੀਂ ਹੈਗਾ, ਇਹ ਜਿੰਨੇ ਕੋਈ ਵੀ ਮਾਈ ਭਾਈ 10, 20, 50, 100, 1000, ਜਿਹੜਾ ਪ੍ਰਮਾਤਮਾ ਤੇ ਸਾਰਿਆਂ ਦੀ ਹਾਜ਼ਰੀ ਇੱਕ ਪ੍ਰਵਾਨੀ ਹੈ ਜੀ।
ਪਿੰਡ ਦਾ ਸਾਂਝਾ ਲੰਗਰ ਆ ਜੀ?
ਇਹ ਸਾਰੇ ਇਲਾਕੇ ਦਾ ਹੀ ਸਾਂਝਾ ਜੀ, ਇਕੱਲੇ ਪਿੰਡ ਦਾ ਨਹੀਂ। ਕੋਈ ਢੇਰੀ ਤੋਂ ਆ, ਕੋਈ ਕਿੱਥੋਂ ਆ, ਕੋਈ ਅੰਮ੍ਰਿਤਸਰ ਜਾਂਦਾ, ਕੋਈ ਦਾਨ ਪਾ ਕੇ ਆਇਆ। ਤੇ ਇਹ ਜੀ ਬੜਾ ਧੰਨਵਾਦ ਉਹਨਾਂ ਦਾਨੀਆਂ ਦਾ। ਬਾਕੀ ਸਾਡੇ ਇੱਥੇ ਡੈਰੀਆਂ ਵਾਲੇ ਨੇ, ਉਹਨਾਂ ਵੱਲੋਂ ਦੁੱਧ ਦੀ ਜਿਹੜੀ ਸੇਵਾ ਆ ਉਹ ਵੀ ਚੱਲ ਰਹੀ ਆ। ਤੇ ਬਾਕੀ ਜਿੰਨੇ ਸਾਡੇ ਸੇਵਾਦਾਰ ਨੇ ਬੜੀ ਤਨੋਂ ਮਨੋਂ ਸੇਵਾ ਕਰ ਰਹੇ ਨੇ ਹੈਗੇ। ਚਲੋ ਅਸੀਂ ਭਾਵੇਂ ਸਿੱਖੀ ਸਰੂਪ 'ਚ ਨਹੀਂ ਹੈਗੇ, ਲੇਕਿਨ ਸਾਡੀ ਜਿਹੜੀ ਦਿਲ ਦੀ ਜਿਹੜੀ ਅੰਦਰ ਜਿਹੜੀ ਭਾਵਨਾ ਆ, ਇਨਸਾਨੀਅਤ ਆ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਇਸ ਸੇਵਾ ਦੇ ਵਿੱਚ
ਜਿਹੜੇ ਨੌਜਵਾਨ ਇਤਿਹਾਸ ਨੂੰ ਭੁੱਲਦਾ ਜਾ ਰਹੇ ਆ ਸਾਰੇ, ਉਹਨਾਂ ਨੂੰ ਕੀ ਕਹਿਣਾ?
ਦੇਖੋ ਜੀ, ਇਸੇ ਕਰਕੇ ਤੇ ਅਸੀਂ ਇਹ ਪਹਿਲੀ ਵਾਰੀ ਉਪਰਾਲਾ ਕੀਤਾ ਹੈਗਾ ਕਿ ਜਿਹੜੇ ਹੁਣ ਜਿਹਨਾਂ ਨੂੰ ਨਹੀਂ ਪਤਾ ਹੈਗਾ, ਕਿਸੇ ਨੂੰ ਟੋਡਰ ਮੱਲ ਦਾ ਨਹੀਂ ਪਤਾ ਜੀ ਵੀ ਇਹਨਾਂ ਨੇ ਕਿਹੜੀ ਐਡੀ ਵੱਡੀ ਕੁਰਬਾਨੀ, ਕਰੋੜਾਂ ਅਰਬਾਂ ਦੀਆਂ ਮੋਹਰਾਂ ਵਿਛਾ ਕੇ ਸੰਸਕਾਰ ਕੀਤਾ। ਹੁਣ ਕਈਆਂ ਨੂੰ ਮੋਤੀ ਮਹਿਰੇ ਦਾ ਨਹੀਂ ਪਤਾ ਹੈਗਾ, ਠੀਕ ਹੈ ਜੀ, ਮੋਬਾਈਲਾਂ ਤੇ ਚਲੋ ਦੇਖਦੇ ਨੇ ਲੋਕ। ਇਸੇ ਕਰਕੇ ਅਸੀਂ ਵੱਡੇ ਵੱਡੇ ਇਸ਼ਤਿਹਾਰ ਛਪਵਾ ਕੇ ਲਾਏ ਨੇ ਪੰਜਾਬੀ ਦੇ ਵਿੱਚ। ਜਿਹੜਾ ਬੱਚੇ ਅੱਜ ਕੱਲ੍ਹ ਪੜ੍ਹੇ ਲਿਖੇ ਨੇ, ਉਹ ਸਾਰੇ ਪੜ੍ਹਦੇ ਨੇ, ਉਹ ਫਿਰ ਜਾ ਕੇ ਪੁੱਛਦੇ ਨੇ, "ਮੰਮੀ ਡੈਡੀ, ਇਹ ਮੋਤੀ ਮਹਿਰਾ ਕੌਣ ਹੈ ਜੀ, ਇਹ ਟੋਡਰ ਮੱਲ ਕੌਣ ਹੈ?" ਫਿਰ ਉਹਨਾਂ ਦੇ ਮਾਂ ਪਿਓ ਦੱਸਦੇ ਨੇ। ਇਸੇ ਤਰ੍ਹਾਂ ਹੀ ਬੱਚਿਆਂ ਨੂੰ ਅੱਗੇ ਦੀ ਅੱਗੇ ਪਤਾ ਹੋਵੇਗਾ ਤੇ ਅੱਗੇ ਜਿਹੜੇ ਸਾਡੇ, ਜਿੱਦਾਂ ਹੁਣ ਸਾਡੇ ਅੱਗੇ ਬੱਚੇ ਨੇ, ਸਾਡੇ ਪੋਤਰੇ ਨੇ, ਅੱਗੇ ਉਹ ਵੀ ਇਸੇ ਤਰ੍ਹਾਂ ਦੁਨੀਆ ਦੇ ਵਿੱਚ ਸ਼ੁਰੂ ਤੋਂ ਚੱਲਦਾ ਹੈ ਤੇ ਸ਼ੁਰੂ ਤੋਂ ਇਸ ਤਰ੍ਹਾਂ ਹੀ ਇਹ ਲੰਗਰ ਚੱਲਦੇ ਰਹਿਣਗੇ।
ਕਈ ਨੌਜਵਾਨ ਫਤਿਹਗੜ੍ਹ ਸਾਹਿਬ ਜਾਂਦੇ ਸ਼ਹੀਦੀ ਜੋੜ ਮੇਲੇ ਤੇ, ਉੱਥੇ ਹੁੱਲੜਬਾਜ਼ੀ ਕਰਦੇ, ਉਹਨਾਂ ਨੂੰ ਕੀ ਮੈਸੇਜ?
ਦੇਖੋ ਜੀ, ਉਹ ਜਿਹੜੀ ਹੁੱਲੜਬਾਜ਼ੀ ਹੈ ਜੀ, ਉਹ ਉਹਨਾਂ ਦੀ ਬੇਵਕੂਫੀ ਆ। ਇਹ ਜਿਹੜੀ ਫੁਕਰਾ, ਉਹ ਦੇਖੋ, ਜੇ ਹੁੱਲੜਬਾਜ਼ੀ ਕਰਦੇ ਨੇ ਨਾ, 90 ਦੇ ਵਿੱਚੋਂ 20 ਜਿਹੜੇ ਜੁੱਤੀਆਂ ਵੀ ਖਾ ਕੇ ਆਉਂਦੇ ਨੇ। ਦੇਖੋ ਜੀ, ਇਹ ਤਾਂ ਚਾਹੀਦਾ ਜੇ ਕੋਈ ਬੰਦੇ ਤੇ ਕੋਈ ਮੁਸੀਬਤ ਆਈ ਹੋਗਾ, ਸਾਥ ਦਿਓ, ਹੁੱਲੜਬਾਜ਼ੀ ਨਾ ਕਰੋ। ਕਿਸੇ ਦੇ ਸੱਟ ਫੇਟ ਲੱਗੀ, ਉਹਨੂੰ ਹੋਟਲ ਉੱਥੇ ਲੈ ਕੇ ਜਾਓ, ਹਸਪੀਟਲ ਲੈ ਕੇ ਜਾਓ, ਕੋਈ ਦਵਾਈ ਦੀ ਸੇਵਾ ਕਰ ਸਕਦਾ ਉਹ ਕਰੋ। ਇਹਨੂੰ ਦਾਨ ਕਹਿੰਦੇ ਨੇ, ਇਹਨੂੰ ਬੁੱਧੀ ਕਹਿੰਦੇ ਨੇ। ਜਿਹੜੀ ਹੁੱਲੜਬਾਜ਼ੀ ਆ, ਕਿਸੇ ਦੀ ਧੀ ਭੈਣ ਨਾਲ ਮਾੜਾ ਵੇਖਣਾ, ਕਿਸੇ ਨੂੰ ਕੋਈ ਇਸ਼ਾਰਾ ਕਰਨਾ, ਕੋਈ ਹੱਥ ਲਾਣਾ, ਹੱਥ ਲਾਉਣ ਨਾਲ ਕੁੱਤਾ ਕਿਤੇ ਕਪਾਹ ਚੋਂ ਲੰਘ ਜਾਂਦਾ, ਕਿਤੇ ਰਜਾਈ ਨਹੀਂ ਭਰਾ ਕੇ ਲੈ ਜਾਂਦਾ, ਲੇਕਿਨ ਇਹ ਕੰਮ ਗਲਤ ਨੇ। ਇਸੇ ਕਰਕੇ ਆਪਾਂ ਜਿਹੜੇ ਇਹ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਪ੍ਰਮਾਤਮਾ ਸਜ਼ਾ ਜ਼ਰੂਰ ਦਿੰਦਾ, ਅੱਜ ਨਹੀਂ ਤੇ ਥੋੜ੍ਹਾ ਟਾਈਮ ਠਹਿਰ ਕੇ ਪਤਾ ਉਹਨੂੰ ਵੀ ਲੱਗ ਜਾਂਦਾ ਹੈ ਕਿ ਮੈਂ ਕੁਝ ਗਲਤ ਕੀਤਾ ਸੀ, ਮੈਨੂੰ ਕੋਈ ਸਜ਼ਾ ਮਿਲੀ ਆ।
ਲਾਸਟ ਵਿੱਚ ਕੀ ਮੈਸੇਜ ਹੋਊਗਾ, ਸਿੱਖੀ ਨੂੰ ਭੁੱਲਦੇ ਜਾ ਰਹੇ ਜੀ?
ਦੇਖੋ ਜੀ, ਮੈਸੇਜ ਹੀ ਦੇਖੋ, ਹੁਣ ਸਾਡੇ ਅੰਮ੍ਰਿਤਪਾਲ ਜੀ ਸੀ, ਚਲੋ ਉਹਨਾਂ ਨੂੰ ਚਾਹੇ ਸਜ਼ਾ ਹੋਈ ਜਾਂ ਕੁਛ ਹੋਈ, ਲੇਕਿਨ ਪ੍ਰਚਾਰ ਤੇ ਉਹਨਾਂ ਨੇ ਸਿੱਖੀ ਦਾ ਹੀ ਕੀਤਾ ਸੀ। ਕੋਈ ਉਹ ਦੋ ਨੰਬਰ ਦਾ ਕੰਮ ਤੇ ਨਹੀਂ ਸੀ ਕਰਦੇ। ਉਹਨਾਂ ਦੇ ਨਾਲ ਕਿੰਨੀ ਦੁਨੀਆ ਜੁੜੀ ਸੀ, ਕਿੰਨਿਆਂ ਨੇ ਅੰਮ੍ਰਿਤ ਛਕਿਆ, ਕਿੰਨੇ ਨਸ਼ੇੜੀਆਂ ਨੇ ਨਸ਼ਾ ਛੱਡਿਆ। ਠੀਕ ਹੈ ਜੀ, ਅਸੀਂ ਇਸੇ ਕਰਕੇ ਕਹਿੰਦੇ ਆ ਕਿ ਜਿੰਨੇ ਵੀ, ਮੈਂ ਕਹਿੰਦਾ ਇੱਕ ਇੱਕ ਨੌਜਵਾਨ ਪੰਜ ਪੰਜ ਚਾਰ ਬੰਦਿਆਂ ਨੂੰ ਮੱਤ ਦੇਵੇ ਤੇ ਲੱਖਾਂ ਦੁਨੀਆ ਸੁਧਰ ਜਾਏਗੀ। ਠੀਕ ਹੈ ਜੀ, ਦਾਸ ਇੰਨੇ ਜੋਗਾ ਹੈ ਨਹੀਂ ਜਿੰਨਾ ਕੁ ਸੋਝੀ ਆਪਣੇ ਆਪ ਨੂੰ ਮੈਂ ਕਹਿੰਦਾ ਆ। ਠੀਕ ਹੈ ਜੀ, ਤੇ ਬਾਕੀ ਇਹੀ ਚਾਹੁੰਦਾ ਆ ਕਿ ਆਪਣੇ ਬੱਚਿਆਂ ਨੂੰ ਹਰ ਸਾਲ ਇਹ ਇਤਿਹਾਸ ਜਿਹੜਾ, ਚਲੋ ਫਤਿਹਗੜ੍ਹ ਸਾਹਿਬ ਨਹੀਂ ਜਾ ਸਕਦਾ, ਠੀਕ ਹੈ ਜੀ, ਇੱਥੇ ਹਰ ਸਾਲ ਇਹੀ ਸਾਰੀ, ਹੁਣ ਚਲੋ ਅੱਗੇ ਤੋਂ ਕਮੇਟੀ ਬਣੇਗੀ। ਇਸ ਵਾਰੀ ਤੇ ਅਸੀਂ ਪੰਜ ਚਾਰ ਜਣੇ ਸੀ, ਰੇੜਾ ਰੇੜ੍ਹਿਆ, ਲੇਕਿਨ ਇਹ ਰੇੜਾ ਇਹੋ ਜਿਹਾ ਰੇੜ੍ਹਿਆ ਕਿ ਅੱਗੇ ਤਰਾਈ ਰਿੜ੍ਹੀ ਜਾਂਦਾ ਹੈ। ਬਸ ਗੁਰੂ ਮਹਾਰਾਜ ਨਾਲ ਆਟਾ, ਦਾਲ, ਲੰਗਰ ਸਾਰਾ ਕੁਝ ਹੀ ਆਪੇ ਆਈ ਜਾਂਦਾ ਹੈ। ਤੇ ਅੱਗੇ ਤੋਂ ਸਾਰੇ ਜਿੰਨੇ ਇਸ ਇਲਾਕਾ ਨਿਵਾਸੀ ਨੇ ਕਹਿੰਦੇ ਤੁਸੀਂ ਉਪਰਾਲਾ ਬਹੁਤ ਵਧੀਆ ਕੀਤਾ, ਅਗਲੀ ਵਾਰੀ ਅਸੀਂ ਤੁਹਾਡੇ ਨਾਲ ਆ, ਅਗਲੀ ਵਾਰੀ ਅੱਧੋਂ ਵੀ ਦੁੱਗਣਾ ਚੌਗੁਣਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।